ਨੂੰਹ ਨੂੰ ਨਹਿਰ ਦੇ ਵਿੱਚ ਧੱਕਾ ਦੇ ਕੇ ਮਾਰਨ ਵਾਲੀ ਸੱਸ ਅੱਜ ਕੈਮਰੇ ਸਾਹਮਣੇ ਕਰ ਗਈ ਪਛਤਾਵਾ। ਪੁੱਤ ਤੇ ਮਾਂ ਦੇ ਨਹੀਂ ਰਲਦੇ ਕੈਮਰੇ ਸਾਹਮਣੇ ਬਿਆਨ। ਪੁੱਤ ਕਹਿੰਦਾ, ਮੈਂ ਘਰ ਵਿੱਚ ਸੀ, ਮੈਨੂੰ ਨਹੀਂ ਸੀ ਪਤਾ ਕਿ ਮਾਂ ਨੇ ਪਤਨੀ ਨੂੰ ਮਾਰਿਆ ਹੈ। ਪੁਲਿਸ ਨੇ ਕੀਤਾ ਖੁਲਾਸਾ, ਦੋਨਾਂ ਨੇ ਰਲ ਕੇ ਮਾਰਿਆ ਸੀ ਪਤਨੀ ਨੂੰ। ਦੇਖੋ ਮੀਡੀਆ ਦੇ ਕੈਮਰੇ ਸਾਹਮਣੇ ਸੱਸ ਕਿਵੇਂ ਪਛਤਾਵਾ ਕਰ ਰਹੀ ਹੈ ਤੇ ਮਗਰਮੱਛ ਦੇ ਹੰਝੂ ਸੁੱਟ ਰਹੀ ਹੈ, ਜਿੱਥੇ ਮਾਂ ਤੇ ਪੁੱਤ ਦੋਨਾਂ ਦੇ ਬਿਆਨ ਵੀ ਨਹੀਂ ਮਿਲਦੇ। ਗੁਰਦਾਸਪੁਰ ਦੀ ਬੱਬੇ ਵਾਲੀ ਨਹਿਰ ਦੇ ਪੁਲ ਤੇ ਅਠਾਈ ਮਾਰਚ ਨੂੰ ਸ਼ੁੱਕਰਵਾਰ ਨੂੰ ਛੀਨਾ ਪਿੰਡ ਤੋਂ ਐਕਟਿਵਾ ਤੇ ਸਵਾਰ ਹੋ ਕੇ ਆਪਣੇ ਪਿੰਡ ਬਿਧੀਪੁਰ ਜਾ ਰਹੀ ਸੱਸ ਰੁਪਿੰਦਰ ਕੌਰ ਇਹ ਡਰਾਮਾ ਕੀਤਾ ਗਿਆ ਕਿ ਮੇਰੀ ਨੂੰਹ ਨੂੰ ਅਮਨਪ੍ਰੀਤ ਕੌਰ ਨੂੰ ਲੁਟੇਰਿਆਂ ਨਾਲ ਲੁੱਟਣ ਤੋਂ ਬਾਅਦ ਧੱਕਾ ਮੁੱਕੀ ਦੌਰਾਨ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਹੈ। ਉਸ ਦਿਨ ਤੋਂ ਲਗਾਤਾਰ ਅਮਨਪ੍ਰੀਤ ਕੌਰ ਦੀ ਲਾਸ਼ ਨਹਿਰ ਵਿੱਚੋਂ ਲੱਭਣ ਦੀ ਕੋਸ਼ਿਸ਼ ਕੀਤੀ ਰਾ ਕੀਤੀ ਜਾ ਰਹੀ ਸੀ ਅਤੇ ਪੰਜਵੇਂ ਦਿਨ ਸਵੇਰੇ ਅਮਨਪ੍ਰੀਤ ਕੌਰ ਦੀ ਲਾਸ਼ ਦੱਸੀ ਗਈ ਕਿ ਘਟਨਾ ਵਾਲੀ ਥਾਂ ਤੋਂ ਲਗਭਗ ਪੰਦਰਾਂ ਕਿਲੋਮੀਟਰ ਦੂਰ ਧਾਰੀਵਾਲ ਨਹਿਰ ਦੇ ਵਿੱਚੋਂ ਮਿਲੀ ਸੀ। ਅੱਜ ਪੁਲਿਸ ਪ੍ਰਸ਼ਾਸਨ ਨੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਜਦ ਮੀਡੀਆ ਨਾਲ ਗੱਲਬਾਤ ਕੀਤੀ ਤਾਂ ਮਾਂ ਪੁੱਤ ਨੇ ਕੈਮਰੇ ਸਾਹਮਣੇ ਕੀਤਾ ਪਛਤਾਵਾ। ਨੂੰਹ ਨੂੰ ਨਹਿਰ ਦੇ ਵਿੱਚ ਧੱਕਾ ਦੇ ਕੇ ਮਾਰਨ ਵਾਲੀ ਸੱਸ ਅੱਜ ਕੈਮਰੇ ਸਾਹਮਣੇ ਕਰ ਰਹੀ ਹੈ ਪਛਤਾਵਾ। ਪੁੱਤ ਅਤੇ ਮਾਂ ਦੇ ਨਹੀਂ ਰਲਦੇ ਕੈਮਰੇ ਸਾਹਮਣੇ ਬਿਆਨ। ਪੁੱਤ ਕਹਿੰਦਾ, ਮੈਂ ਘਰ ਵਿੱਚ ਸੀ, ਮੈਨੂੰ ਨਹੀਂ ਸੀ ਪਤਾ ਕਿ ਮਾਂ ਨੇ ਪਤਨੀ ਨੂੰ ਮਾਰਿਆ ਹੈ। ਪੁਲਿਸ ਨੇ ਕੀਤਾ ਖੁਲਾਸਾ, ਦੋਨਾਂ ਨੇ ਰਲ ਕੇ ਮਾਰਿਆ ਸੀ। ਦੇਖੋ ਮੀਡੀਆ ਦੇ ਕੈਮਰੇ ਸਾਹਮਣੇ ਸੱਸ ਕਿਵੇਂ ਪਛਤਾ ਰਹੀ ਹੈ।
ਕਿਉਂ ਮਾਰਿਆ ਤੁਸੀਂ? ਕਿਉਂ ਮਾਰਿਆ ਸੀ ਆਪਣੀ ਨੂੰਹ ਨੂੰ ਤੁਸੀਂ?
ਕੀ ਕਾਰਨ ਸੀ ਮਾਰਨ?
ਮਾਈਕ ਥੱਲੇ ਰੱਖੋ ਥੋੜੇ।
ਬੋਲੋ ਕੁਛ, ਬੋਲੋ, ਦੱਸੋ।
ਕੀ ਕਰਨੀ ਸੀ?
ਕੀ ਕਾਰਨ?
ਕੀ ਕਾਰਨ ਸੀ, ਕਿਉਂ ਮਾਰਿਆ ਸੀ?
ਨਹੀਂ, ਮਾਰਿਆ ਕਿਉਂ? ਉਸ ਦਿਨ ਤਾਂ ਤੁਸੀਂ ਕਹਿੰਦੇ ਵੀ ਅਸੀਂ ਲੁਟੇਰੇ।
ਹੱਥ ਲੈ ਕਰ ਥੋੜਾ ਜਿਹਾ।
ਕੀ ਕਾਰਨ ਬਣਿਆ ਮਾਰਨ ਦਾ? ਨਹੀਂ, ਗਲਤੀ ਕਿਉਂ ਹੋਈ? ਕੋਈ ਰੀਜ਼ਨ ਤੇ ਹੋਊਗਾ ਜੀ।
ਕੋਈ ਨਹੀਂ ਰੀਜ਼ਨ।
ਤੁਹਾਡੇ ਨਾਲ ਕੋਈ ਹੋਰ ਬੰਦਾ ਵੀ ਹੈਗਾ ਸੀ?
ਨਹੀਂ।
ਕਹਿੰਦੇ ਇੱਕ ਤੀਜਾ ਬੰਦਾ ਵੀ ਹੈਗਾ ਆ।
ਕੋਈ ਨਹੀਂ, ਮੈਂ ਕੱਲੀ ਹਾਂ।
ਤੇ ਤੂੰ ਉਦੋਂ ਦੇ ਉੱਡੜ ਪੈਂਦੀ ਸਾਡੇ ਪ੍ਰੈਸ ਵਾਲਿਆਂ ਨੂੰ ਵੀ ਤੁਸੀਂ ਮਾਰਿਆ, ਤੇ ਹੁਣ ਮੁੜ ਕੇ ਕਾਂਡ ਆਪਾ ਕੀਤਾ ਲਈ ਉਹ।
ਤਰਸ ਨਹੀਂ ਆਇਆ ਫਿਰ ਉਹਦੇ ਤੇ ਕੁੜੀ ਤੇ?
ਆਖਰ ਬੇਟੀ ਹੀ ਕਿਸੇ ਦੀ ਉਹ।
ਹੱਥ ਥੱਲੇ ਕਰ, ਥੱਲੇ। ਵਜ੍ਹਾ ਕੀ? ਵਜ੍ਹਾ ਕੀ ਸੀ, ਕਿਉਂ ਮਾਰਿਆ?
ਸ਼ਰਮਾ ਹੀ ਲੋਕਾਂ ਥੱਲੇ ਕਰੋ ਥੋੜਾ ਜਿਹਾ।
ਨਹੀਂ, ਪੂਜਾ ਕਰਦੇ ਨਹੀਂ।
ਹੋ ਗਈ। ਉਹ ਬਸ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ, ਹੋਰ ਕੁਛ ਸਰ ਮੈਨੂੰ ਕੁਛ ਨਹੀਂ ਪਤਾ।
ਕੀ ਕਹਿੰਦੀ ਮੰਮੀ ਤੇਰੀ?
ਮੰਮੀ ਮੇਰੇ ਇਹੋ ਕਹਿੰਦੇ ਮੈਨੂੰ ਕੁਛ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ, ਗਲਤੀ ਹੋ ਗਈ ਕਹਿੰਦੀ ਮੇਰੇ ਕੋਲ।
ਮਾਰਨ ਦਾ ਕਾਰਨ ਕੀ?
ਸਰ, ਮਾਰਨ ਦਾ ਕੋਈ ਕਾਰਨ ਨਹੀਂ ਕੁਛ।
ਮਿਤੀ ਅਠਾਈ ਤਿੰਨ ਦੋ ਹਜ਼ਾਰ ਪੱਚੀ ਨੂੰ ਰੁਪਿੰਦਰ ਕੌਰ ਨੇ ਆਪਣੇ ਅ, ਪੁਲਿਸ ਪਾਸ ਐਸਐਚਓ ਤੇਬੜ ਦੇ ਅ, ਪਾਸ ਬਿਆਨ ਲਗਾਇਆ ਸੀਗਾ। ਉਹ ਤੇ ਉਸ ਦੀ ਨੂੰਹ ਅਮਨਪ੍ਰੀਤ ਕੌਰ ਸਕੂਟਰੀ ਐਕਟਿਵਾ ਤੇ ਸਵਾਰ ਹੋ ਕੇ ਪਿੰਡ ਛੀਨਾ ਬੇਟ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਟੀ ਪੱਟੀ ਜਾ ਰਹੇ ਸੀ।
ਤੇ ਜਦੋਂ ਨਵਾਂ ਪਿੰਡ ਸਰਦਾਰਾਂ ਨੇੜੇ ਧਾਰੀਵਾਲ ਸਾਈਡ ਤੋਂ ਕਰੀਬ ਦੋ ਕਿਲੋਮੀਟਰ ਪਹੁੰਚੇ ਪਹਿਲਾਂ, ਤਾਂ ਉਹਨਾਂ ਪਾਸੋਂ ਕੋਈ ਸੋਨੇ ਦੇ ਗਹਿਣੇ ਕਿਸੇ ਅਨਨੋਨ ਬੰਦਿਆਂ ਨੇ ਸੋਨੇ ਦੇ ਗਹਿਣੇ ਖੋਹਣ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਜੋ ਦੌਰਾਨੇ ਝੜਪ ਜਿਹੜੀ ਹੈਗਾ ਇਹਨਾਂ ਵਿੱਚੋਂ ਅਮਨਪ੍ਰੀਤ ਕੌਰ ਦੀ ਲੁਟੇਰਿਆਂ ਨਾਲ ਝੜਪ ਹੋਈ ਸੀ, ਉਹ ਜਿਨ੍ਹਾਂ ਨੇ ਅਮਨਪ੍ਰੀਤ ਕੌਰ ਨੂੰ ਧੱਕਾ ਮਾਰ ਕੇ ਨਹਿਰ ਵਿੱਚ ਸੁੱਟ ਦਿੱਤਾ ਸੀ। ਸੋ ਪਾਣੀ ਡੂੰਘਾ ਹੋਣ ਕਰਕੇ ਉਹ ਅਮਨ ਅਹ ਜਿਹੜੀ ਅਮਨਪ੍ਰੀਤ ਕੌਰ ਡੁੱਬਣ ਕਰਕੇ ਡੁੱਬ ਗਈ ਸੀ, ਪਾਣੀ ਵਿੱਚ ਡੁੱਬ ਗਈ ਸੀ ਤੇ ਜਿਹੜੇ ਲੁਟੇਰੇ ਸੀਗੇ ਉਹ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ। ਜਿਸ ਤੇ ਮੁਕੱਦਮਾ ਨੰਬਰ ਬਾਈ ਮਿਤੀ ਅਠਾਈ ਤਿੰਨ ਦੋ ਹਜ਼ਾਰ ਪੱਚੀ ਜੁਰਮ ਇੱਕ ਸੌ ਨੌ ਤਿੰਨ ਸੌ ਚਾਰ ਬੀ ਐਨ ਐਸ ਥਾਣਾ ਤਿੱਬੜ ਵਿਖੇ ਨਾਮਲੂਮ ਵਿਅਕਤੀ ਦੇ ਖਿਲਾਫ ਦਰਜ ਕਰ ਦਿੱਤਾ ਸੀ। ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੀ ਕੰਟੀਨਿਊਸ ਚ ਗੱਲ, ਜਦੋਂ ਦੋਸ਼ੀਆਂ ਨੂੰ ਟ੍ਰੇਸ ਕੀਤਾ ਗਿਆ ਤਾਂ ਹੋਰ ਟੈਕਨੀਕਲ ਜਿਹੜੀ ਐਨਾਲਿਸਿਸ ਜਿਹੜੀ ਟੀਮਾਂ ਅਹ, ਜਿਹੜੇ ਟੈਕਨੀਕਲ ਤਫਤੀਸ਼ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ ਔਰ ਦੌਰਾਨੇ ਤਫਤੀਸ਼ ਇੱਕ ਨਵਾਂ ਅਹ, ਜਿਹੜਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ। ਇਹਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇ ਹੇਲ ਦਾਜ ਦੇ ਤੇ ਬੱਚਾ ਨਾ ਹੋਣ ਕਰਕੇ ਤੰਗ ਪਰੇਸ਼ਾਨ ਕਰਦੇ ਸੀ। ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮ ਔਸ਼ਰਾ ਹੋ ਕੇ ਸਲਾਹ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨਹਿਰ 'ਚ ਧੱਕਾ ਮਾਰ ਕੇ ਸੁੱਟਤਾ ਸੀ, ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਮੁਕ ਬਰਾਮਦ ਹੋ ਗਈ ਸੀ, ਜਿਸ ਤੇ ਇਸ ਮੁਕੱਦਮੇ ਵਿੱਚ ਜੁਰਮ ਇੱਕ ਸੌ ਤਿੰਨ ਇਕਾਹਠ ਦੋ ਬੀ ਐਨ ਐਸ ਦਾ ਵਾਧਾ ਕੀਤਾ ਗਿਆ ਸੀ ਤੇ ਮ੍ਰਿਤਕ ਅਮਨਪ੍ਰੀਤ ਕੌਰ ਦੀ ਲਾ ਸੱਸ ਰੁਪਿੰਦਰ ਕੌਰ ਤੇ ਪਤੀ ਆਕਾਸ਼ਦੀਪ ਨੂੰ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਫਰਦਰ ਜਿਹੜੀ ਹੈਗੀ ਅਸੀਂ ਅਰੈਸਟ ਪਾ ਕੇ ਇਹਨਾਂ ਦੀ ਫਰਦਰ ਤਫਤੀਸ਼ ਕਰ ਰਹੇ ਹਾਂ, ਰਿਮਾਂਡ ਲਵਾਂਗੇ ਇਹਨਾਂ ਦਾ। ਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜੇ ਕੋਈ ਹੋਰ ਕਿਸੇ ਦੀ ਵੀ ਸ਼ਮੂਲੀਅਤ ਸਾਹਮਣੇ ਆਈ ਤਾਂ ਉਹਨੂੰ ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।